ਕਿਸਾਨਾਂ ਦੀ ਕਣਕ ਦੀ ਸਿੱਧੀ ਬਜਾਈ ਤੇ ਗੁਲਾਬੀ ਸੁੰਡੀ ਦਾ ਹਮਲਾ ਜੀਹਾਂ ਅਮਰitsar ਜ਼ਿਲ੍ਹੇ ਦੇ ਪਿੰਡ ਨਯਤਪੁਰਾ ਦੇ ਵਿੱਚ ਕਿਸਾਨਾਂ ਵੱਲੋਂ ਕੀਤੀ ਗਈ ਸੀ ਕਣਕ ਦੀ ਸਿੱਧੀ ਬਜਾਈ ਤੇ ਗੁਲਾਬੀ ਸੁੰਡੀ ਨੇ ਪ੍ਰਤੀ ਏਕੜ ਦੇ ਹਿਸਾਬ ਨਾਲ 30 ਤੋਂ 40% ਦਾ ਨੁਕਸਾਨ ਕਰ ਦਿੱਤਾ ਜੀਹਾਂ ਜਿਸ ਦੇ ਚੱਲਿਆ ਕਿਸਾਨ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਖੇਤੀਬਾੜੀ ਵਿਭਾਗ ਨੇ ਕਿਹਾ ਸੀ ਕਿ ਗਰਮੀ ਕਾਰਨ ਗੁਲਾਬੀ ਸੁੰਡੀ ਦਾ ਜੜਾ ਅਸਰ ਦਿਖਿਆ ਤਾਂ ਬਿਲਕੁਲ ਦਵਾਈਆਂ ਦੀ ਸਪਰੇਅ ਕਰਨ ਦੇ ਬਾਵਜੂਦ ਵੀ ਗੁਲਾਬੀ ਸੁੰਡੀ ਦਾ ਹਮਲਾ ਲਗਾਤਾਰ ਜਾਰੀ ਹੈ ਕਿੰਨੀ ਬਿਜਾਈ ਕੀਤੀ ਆ ਤੇ ਕਾਦਾ ਹਮਲਾ ਆਇਆ ਜੀ ਮੇਰਾ ਨਾਮ ਸਤਨਾਮ ਸਿੰਘ ਇੰਟਰਨੈਟ ਪੁਰਾ ਜੀ 15 ਏਕੜ ਦੀ ਮੇਰ ਕੋ ਬਿਜਾਈ ਹੈ ਤੇ ਆ ਦੇਖਿਆ ਹੁਣ ਪਿਆ ਗਲਾਬੀ ਸੁੰਡੀ ਕਾਫੀ ਪੈ ਗਈ ਹੈ ਜੋ ਕਿ ਟੋੜੀਆਂ ਦੀ ਟੋੜੀਆਂ ਖਾਈ ਜਾ ਰਹੀ ਵਿੱਚੋਂ ਤੇ ਸਾਡੀ ਤੇ ਮੰਗ ਇਹੋ ਹੀ ਆ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਦਵਾਈਆਂ ਸੰਨੂ origignal mill ਕੁਝ ਚੰਗੇ ਬੈਨੀਫਿਟ ਮਿਲ ਤੇ ਜੋ ਦਵਾਈਆਂ ਡੋਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ ਇਸ ਕਰਕੇ ਉਹ ਸਾਰੀਆਂ ਸੰਢੀ ਮਾਰ ਨਹੀਂ ਰਹੀ ਕੀ ਕਾਰਨ ਮੰਨਦੇ ਜੀ ਅਸੀਂ ਹੁਣ ਇਹਦਾ ਕਹਿ ਨਹੀਂ ਸਕਦੇ ਪਹਿਲੀ ਵਾਰ ਸਾਡੇ ਤਾਂ ਪਈ ਹੈ ਆਮ ਟੀਵੀ ਤੇ ਵੇਖੀ ਤਾਂ ਉਹ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪਰਾਲੀ ਦਾ ਵਾ ਜਾਂ ਹੈ ਨਾ ਤੇ ਪਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਪੱਠੇ ਨੂੰ ਵੀ ਅੱਗ ਨਹੀਂ ਲਾਈ 15 ਕਿੱਲੇਾਂ ਦੇ ਵਿੱਚ ਤੇ ਫੇਰ ਵੀ ਅਸੀਂ ਤਾਂ ਵੇਂਦੇ ਰਹਿੰਦੇ ਆ ਤੇ ਅੱਜ ਆ ਦੇਖਿਆ ਤੇ ਇਧਰ ਆਣ ਕੇ ਤਾਂ ਨਾਲ ਕੁੰਡੀਆਂ ਨਹੀਂ ਪੈ ਲਈ ਕਾਫੀ ਪੈ ਗਈ ਕਿੰਨਾ ਕੁ ਨੁਕਸਾਨ ਲੱਗਦਾ ਔਰ 25 30% ਤਾਂ ਹੋ ਗਿਆ ਹੁਣ ਤੱਕ ਤੇ ਜੇ ਵਧਣਾ ਹੀ ਹੈ ਘਟਣਾ ਤਾਂ ਹੈ ਨਹੀਂ ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ ਹੈ ਇਹ ਪੂਰੇ ਕਿੱਥੋਂ ਹੋਣੇ ਉਹ ਤਾਂ ਬੱਲਿਆਂ ਦੇ ਕੇ ਛੁੱਟੇਗਾ ਜੋ ਠੇਕਾ ਵੀ ਦੇਣਾ 50 60000 ਰੁਪਇਆ ਫਿਰ ਉੱਤੇ ਖਰਚਾ ਵੀ 5000 ਲੱਗ ਗਿਆ ਕਣ ਕੇ ਬੀਜਣ ਤੇ ਅਜੇ ਇਹਨਾਂ ਪੱਕਣ ਤੱਕ ਲੱਗਣਾ ਹੀ ਇੱਥੇ ਕੀ ਮੰਗ ਕਰਦੇ ਸਰਕਾਰ ਮੰਗਤਾ ਇਹ ਸਰਕਾਰ ਜਿਹੜੀ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦਵੇ ਥੋੜਾ ਬਹੁਤਾ ਜ਼ਿੰਮੇਦਾਰ ਨੂੰ ਉਹ ਵੀ ਦੇ ਸਕਦੀ ਆ ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ ਖਾਦਾਂ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਾਜ਼ਾਰਾਂ 'ਚ ਬੀਜ ਤੱਕ ਵੀ ਡੁਪਲੀਕੇਟ ਆ ਜਿੰਨਾ ਚਿਰ ਇਹ ਨਹੀਂ ਹੱਲ ਹੁੰਦਾ ਨਾ ਚਿਰ ਅਸੀਂ ਕੁਝ ਨਹੀਂ ਕਹਿ ਸਕਦੇ ਜੀ ਵੀਰ ਜੀ ਮੇਰਾ ਨਾਮ ਸਕੌਂਸੇਂਗਿਆ ਪਿੰਡ ਨੈਤਪੁਰਾ ਤੇ ਸਿੱਧੀ ਬਜਾਈ ਕੁੱਲ ਬਜਾਈ ਮੈਂ 11 ਏਕੜ ਕੀਤੀ ਹੈ ਜੀ ਤੇ ਇਹ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ ਜਿੱਥੇ ਵੇਖੋ ਤੁਸੀਂ ਇੱਧਰ ਐਨੂੰ ਨਿਗਾਹ ਮਾਰ ਲਓ ਚਾ ਐਨੂੰ ਮਾਰ ਲਓ ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਹੈ ਉੱਥੇ-ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਡੀ ਨੇ ਤੇ ਜਿੱਥੇ ਜਿੱਥੇ ਪ੍ਰਾਲੀ ਨਹੀਂ ਹੈਗੀ ਉੱਥੇ-ਉੱਥੇ ਕਣਕ ਧੋੜੀਆਂ ਵੇਖੋ ਤੁਸੀਂ ਉੱਥੇ-ਉੱਥੇ ਕਣਕ ਠੀਕ ਸੀਗੀ ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ ਉਹ ਵੀ ਵੇਖ ਕੇ ਗਏ ਉਹ ਆਂਦੇ ਸੀ ਕਿ ਕੁਝ ਮੌਸਮ ਦੀ ਅਜੇ ਠੰਡ ਨਹੀਂ ਪੈ ਰਹੀ ਗਰਮਿਆ ਮੌਸਮ ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਨਦੀ ਸਪਰੇਅ ਕਰ ਦੋ ਪਰ ਸਪਰੇਅ ਵੀ ਕੋਰਾਜਨਦੀ ਕਰਤੀ ਅੱਜ 6 ਦਿਨ ਹੋ ਗਏ ਆ 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ ਕਾਰਨ ਕੀ ਮੰਦੇ ਨੇ ਕਾਰਨ ਵੇਖੋ ਹੁਣ ਅਸੀਂ ਕਾਰਨ ਕੀ ਦਸੀਏ ਵੀ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉਦਾਂ ਜੀ ਸਪਰੇਅ ਕੀਤੀ ਹੋਵੇ ਕੋਰਾ ਜਿੰਦੀ ਦੀ ਸੁੰਡੀ ਮਰੇ ਕਿਉਂ ਨਾ ਠੇਕੇ ਤੇ ਲੈ ਕੇ ਤੁਸੀਂ ਬਜਾਈ ਕੀਤੀ ਹੈ ਕੀ ਲੱਗਦਾ ਖਰਚੇ ਪੂਰੇ ਹੋੜ ਗਏ ਖਰਚੇ ਇਹ ਸਭ ਖਰਚੇ ਕੀ ਇਹ ਸਭ ਨਾਲ ਤੇ ਕੋਈ ਹਾਲ ਹੀ ਨਹੀਂ ਠੇਕਾ ਕਿੱਥੋਂ ਪੂਰਾ ਹੋਏ ਨਾ ਜੀ ਇਹਦੇ ਪੱਲਾ ਵੀ ਨਹੀਂ ਪੂਰਾ ਹੋਣਾ ਕੀ ਮੰਗ ਕਰਦੇ ਸਰਕਾਰ ਕੋਈ ਉਹ ਮੰਗ ਕਰਦੇ ਜਿਤਨਾ ਵੇਖੋ ਬਲਾਗ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ ਜੇ ਇਦਾਂ ਦੀ ਕੋਈ ਨੌਬਤ ਆਉਂਦੀ ਆ ਕੁਝ ਸਾਨੂੰ ਸਹੀ ਰੇਟ ਤੇ ਮਿਲ ਜਾਣ ਕੁਝ ਕਿਸਾਨ ਦਾ ਫਾਇਦਾ ਹੋ ਜਾਵੇ ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਣੇ ਆ ਚਲੋ ਨਾਤ ਨਹੀਂ ਲੈਣਾ ਚਾਹੀਦਾ ਕਿਸੇ ਦਾ ਪਰ ਬਾਕੀ ਇਹ ਆ ਵੀ ਉਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਤੇ ਇੱਕ ਤੁਹਾਡੇ ਸਾਹਮਣੇ ਕੋਰਾ ਜਿਹੇ ਦੀ ਸਪਰੇਇ ਕੀਤੀ ਸੁੰਦੀ ਉਦਾਂ ਦੀ ਉਦਾਂ ਹੀ ਕੀ ਕਰਨੇ ਮੇਰਾ ਨਾਮ ਹਜੀਪਾਲ ਸਿੰਘ ਆ ਪਿੰਡ ਮੇਰਾ ਹਨੈਤਪੁਰਾ ਆ ਬਲਾਕ ਜਨਾਲਾ ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦਿੱਕਤ ਆਈ ਇਸ ਤੋਂ ਗੇਤਰੀ ਵੀ ਕਣਕ ਬੀਜਦੇ ਰਹੇ ਆ ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ ਅੱਜ ਤੱਕ ਨਹੀਂ ਰੁਕਦੀ ਪਈ ਕੀ ਕਰਨ ਲੱਗ ਪਏ ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜਿਆਦਾ ਪਰ ਬਾਕੀ ਕਣਕਾਂ ਵੀ ਹੈਗੀਆਂ ਨੇ ਜਿੱਦਾਂ ਕਈਆਂ ਨੇ ਆ ਲਾ ਕੇ ਸਾਡੇ ਕਿਸੇ ਨੇ ਅੱਗ ਲਾ ਕੇ ਵੀਜੀ ਹੋਵੇ ਸਾਡੀ ਪ੍ਰਾਲੀ ਵਾਲੀ ਸੀ ਪ੍ਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਹੈ ਕੀ ਲੱਗਦਾ ਸਿੱਧੀ ਬਿਜਾਈ ਦਾ ਕੋਸਰ ਲੱਗ ਰਿਹਾ ਇਹ ਤੇ ਸਿੱਧੀ ਬਿਜਾਈ ਦਾ ਹੀ ਆ ਫਿਰ ਜਦੋਂ ਦੂਸਰੇ ਦੇ ਖੇਤ ਚ ਨਾ ਹੋਊਗੀ ਸਾਡੇ 'ਚ ਹੋਊਗੀ ਫਿਰ ਅਸੀਂ ਸਿੱਧੀ ਕੀਤੀ ਫਿਰ ਸਾਡੇ ਹੀ ਜ਼ਿਆਦਾ ਖੇਤੀ ਹੈ ਵੀ ਉੱਥੇ ਹੀ ਹੈ ਜਿੱਥੇ ਪ੍ਰਾਲੀ ਜ਼ਿਆਦਾ ਸੀਗੀ ਖੇਤੀਬਾੜੀ ਵਿਭਾਗ ਵੇਖ ਕੇ ਗਏ ਆਣ ਕੇ ਚੈੱਕ ਕਰਕੇ ਗਏ ਹਾਂਜੀ ਆਏ ਸੀਗੇ ਅੱਜ ਕੀ ਹਾਲ ਦੱਸਿਆ ਉਹਨਾਂ ਨੇ ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੁੰਡੀ ਆ ਉਹ ਘਟ ਜਾਏਗੀ ਹਾਂਜੀ ਸਪਰੇਅ ਦਾ ਕੋਈ ਅਸਰ ਪਿਆ ਸਪਰੇਅ ਦਾ ਕੋਈ ਅਸਰ ਨਹੀਂ ਹੋਇਆ ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨੇ ਦਵਾਈਆਂ ਨਕਲੀ ਹੈ ਹਿਸਾਬ ਨਾਲ ਉਹਦੇ ਅੱਜ 6 ਦਿਨ ਹੋ ਗਏ ਆ ਦੁਕਾਨ ਵਾਲਾ ਵੀ ਕਹਿੰਦਾ ਸੀਗਾ ਵੀ 1-2 ਦਿਨ ਦੇ ਵਿੱਚ ਜਿਹੜਾ ਉਹ ਸੁੰਡੀ ਖਤਮ ਹੋ ਜਾਏਗੀ ਪਰ ਸੁੰਡੀ ਖਤਮ ਨਹੀਂ ਹੋਈ ਕੀ ਕਾਰਨ ਕੀ ਲੱਗਦਾ ਨੁਕਸਾਨ ਕਿੰਨੇ ਪਰਸੈਂਟ ਜਿਹੜਾ ਕਿਸਾਨ ਦਾ ਹੋ ਗਿਆ ਲੱਗਦਾ ਨੁਕਸਾਨ 30-35% ਦੇ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਆ ਅਜੇ ਵੀ ਰੋਕ ਨਹੀਂ ਰਹੀ ਅਜੇ ਵੀ ਗਾਂ ਕਰਦੀ ਪਈ ਹੈ ਇਸ ਹਾਲ ਨਾ ਦਾ ਫਸਲ ਜਿਹੜੀ ਆ ਉਹ ਖਤਮ ਆ ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ ਸਰਕਾਰ ਕੋਲ ਵੀ ਮੰਗ ਕਰਦੇ ਸਰਕਾਰ ਕੋ ਇਹ ਮੰਗ ਕਰਦੇ ਆਂ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਹੁੰਦੀ ਦਵਾਈ ਡੁਬਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਹੀ ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਬਲੀਕੇਟ ਦਵਾਈ ਵਿਕਦੀ ਪਈ ਆ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ